ਵੇਖੋ ਹਾਲਾਤ। ਗੱਡੀ ਦਾ ਜੰਮਿਆ ਹੋਏ ਤੇ। ਤੇ ਇੱਥੇ ਇੱਕ ਤਾਂ ਮੈਂ ਵਿਖਾਵਾਂ ਵੀ ਇੱਕ ਤੇ ਆਹ ਜੰਤਰ ਮਿਲਦਾ ਜੇ ਗੱਡੀ ਦਾ ਸ਼ੀਸ਼ਾ ਸਾਫ਼ ਕਰਨ ਵਾਸਤੇ, ਤੇ ਇੱਕ ਸਪਰੇਅ ਮਿਲਦੀ। ਜੇ ਤੁਸੀਂ ਏਰੀਆ ਤੋਂ ਬਾਅਦ ਚ ਪਾਰਕ ਬਣੀ ਹੁੰਦੀ, ਇਹਦੇ ਵਿੱਚ ਡਰਾਈਵਰਾਂ ਵਾਸਤੇ ਫਰੈਸ਼ ਹੋਣ ਵਾਸਤੇ ਸਾਰਾ ਸਿਸਟਮ ਹੁੰਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਉਮੀਦ ਹੈ ਕਿ ਆਪਣੀ ਜਗ੍ਹਾ ਤੇ ਸਾਰੇ ਠੀਕ ਠਾਕ ਹੋਵੋਗੇ ਤੁਸੀਂ। ਤੇ ਅੱਜ ਗੱਲ ਕਰਦੇ ਹਾਂ ਜੀ, ਇੱਥੇ ਜਰਮਨ ਦੇ ਵਿੱਚ ਸਵੇਰ ਦੀ ਸ਼ਿਫਟ ਚੱਲੇ ਹਾਂ, ਤੇ ਆਹ ਸ਼ਿਫਟ ਸਾਡੀ ਸਵੇਰ ਤੋਂ ਸ਼ੁਰੂ ਹੁੰਦੀ ਹੈ ਤਕਰੀਬਨ ਛੇ ਵਜੇ ਤੋਂ ਲੈ ਕੇ ਤੇ ਦੋ ਵਜੇ ਤੱਕ, ਤੇ ਦੂਜੀ ਸ਼ਿਫਟ ਜਿਹੜੀ ਸ਼ੁਰੂ ਹੁੰਦੀ ਹੈ ਹੁੰਦੀ ਹੈ ਜੀ ਦੋ ਵਜੇ ਤੋਂ ਲੈ ਕੇ ਤੇ ਦਸ ਵਜੇ ਤੱਕ। ਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਆਹ ਸੀ, ਮੈਂ ਕਿਹਾ ਵੀ ਜਦੋਂ ਸਵੇਰ ਦੀ ਸ਼ਿਫਟ ਸਾਡੀ ਛੇ ਵਜੇ ਹੁੰਦੀ ਤਾਂ ਸਾਨੂੰ ਚਾਰ ਵਜੇ ਉੱਠ ਕੇ ਤੇ ਤਿਆਰੀ ਬਿਆਰੀ ਕਰਕੇ ਤੇ ਫਿਰ ਸ਼ਿਫਟ ਤੇ ਜਾਣਾ ਪੈਂਦਾ। ਤੇ ਆਪਣੇ ਦੇਸ਼ਾਂ ਦੇ ਵਿੱਚ ਬੈਠੇ ਸੋਚੀ ਜਾਂਦੇ ਆ ਵੀ ਬਾਹਰ ਯੂਰੋ ਦਾ ਤੇ ਡਾਲਰ ਦਾ ਰੇਟ ਬਹੁਤ ਆ, ਫਲਾਣੇ ਪੈਸੇ ਇਸ ਤਰ੍ਹਾਂ ਬਣ ਜਾਂਦੇ ਆ, ਇੰਨੀ ਕੋਈ ਔਖੀ ਕਮਾਈ ਨਹੀਂ ਆ ਯੂਰਪ ਦੇ ਵਿੱਚ। ਤੁਸੀਂ ਹਿਸਾਬ ਲਾ ਲਓ ਵੀ ਬਾਹਰ ਜਿਹੜਾ ਕਿ ਨਹੀਂ ਹੁਣ ਮਾਈਨਸ ਛੇ ਡਿਗਰੀ ਆ, ਤੇ ਛੇ ਡਿਗਰੀ ਦੇ ਬਾਹਰ ਜਦੋਂ ਆਪਾਂ ਨਿਕਲਣਾ ਤੇ ਜਿਹੜੀ ਗੱਡੀ ਆ ਨਾ ਉਹ ਵੀ ਸਾਡੀ ਕੋਰੇ ਨਾਲ ਜੰਮੀ ਆ। ਪਹਿਲੋਂ ਜਾ ਕੇ ਉਹਦੀ ਸਫਾਈ ਕਰਨੀ ਪੈਂਦੀ ਆ ਸਵੇਰੇ ਸਵੇਰੇ ਹੀ। ਡੀਜ਼ਲ ਗੱਡੀ ਆ, ਪੰਜ ਸੱਤ ਮਿੰਟ ਪਹਿਲਾਂ ਸਟਾਰਟ ਕਰਨੀ ਪੈਂਦੀ ਹੈ। ਤੇ ਰਾਹ ਦੇ ਦ੍ਰਿਸ਼ ਵੇਖਾਂਗੇ ਸਾਰੇ ਜੀ ਵੀ ਕਿੰਨਾ ਕੁ ਕੋਰਾ ਪਿਆ, ਕੀ ਹਿਸਾਬ ਕਿਤਾਬ ਹੈ, ਕਿਉਂਕਿ ਘਰਾਂ ਦੇ ਵਿੱਚ ਤਾਂ ਹੀਟਰ ਚੱਲਦੇ ਇੰਨਾ ਮਹਿਸੂਸ ਨਹੀਂ ਹੁੰਦਾ ਪਤਾ ਵੀ ਠੰਡ ਬਾਹਰ ਕਿੰਨੀ ਕੁ ਆ। ਲੇਕਿਨ ਮੈਂ ਫੋਨ 'ਤੇ ਵੇਖਣ ਡਿਆ ਸੀ ਵੀ ਅੱਜ ਛੇ ਡਿਗਰੀ ਮਾਈਨਸ ਆ। ਤੁਸੀਂ ਆਪ ਹਿਸਾਬ ਲਾ ਕੇ ਵੇਖ ਲਓ ਵੀ ਜਦੋਂ ਛੇ ਡਿਗਰੀ ਮਾਈਨਸ ਹੋਏ ਤੇ ਬਾਹਰ ਦੇ ਹਾਲਾਤ ਕਿਹੋ ਜਿਹੇ ਹੋਣਗੇ। ਤੇ ਆਪਾਂ ਚੱਲਦੇ ਹਾਂ, ਨਾਲੇ ਸੜਕ ਦੇ ਨਜ਼ਾਰੇ ਵੇਖਾਂਗੇ, ਫੈਕਟਰੀ ਤੱਕ ਦਾ ਸਫ਼ਰ ਕਰਦੇ ਹਾਂ ਆਪਾਂ ਵੀ। ਫੈਕਟਰੀ ਦੇ ਅੰਦਰ ਦੀ ਵੀਡੀਓ ਨਹੀਂ ਬਣ ਸਕਦੀ, ਮੈਂ ਬਾਹਰ ਪਾਰਕ ਤੱਕ ਤੁਹਾਨੂੰ ਜ਼ਰੂਰ ਨਾਲ ਖੜੂੰਗਾ, ਫਿਰ ਰਾਹ ਦੇ ਵਿੱਚ ਜੋ ਕੁਛ ਹੈਗਾ ਵਾ ਆਪਾਂ ਵੇਖਾਂਗੇ। ਤੇ ਮਿਲਦੇ ਆ ਐਂਡ ਤੱਕ, ਤੇ ਨਿਕਲੀਏ ਫਿਰ। ਓਕੇ ਜੀ। ਹਾਂਜੀ, ਅਸੀਂ ਰਹਿੰਦੇ ਪਹਿਲੀ ਪਹਿਲੀ ਮੰਜ਼ਿਲ 'ਤੇ, ਤੇ ਇਹ ਕਰਕੇ ਸਾਨੂੰ ਜੀ ਇੱਕ ਮੰਜ਼ਿਲ ਤੋਂ ਆਉਣਾ ਪੈਂਦਾ ਥੱਲੇ। ਤੇ ਆਹ ਸਾਡੀ ਹੈਗੀ ਹੁਣ ਬਾਹਰ ਦੀ ਐਂਟਰੀ, ਤੇ ਬਾਹਰ ਦਾ ਵੇਖੀਏ ਹੁਣ ਮੌਸਮ ਕੀ ਹਿਸਾਬ ਕਿਤਾਬ ਹੈ। ਮੈਨੂੰ ਲੱਗਦਾ ਵੀ ਬਾਰਿਸ਼ ਹੋਈ ਆ ਜਾਂ ਰਾਤ ਕਿ ਕੋਰਾ ਗੱਡੀ 'ਤੇ ਪਿਆ ਵਾ ਲੱਗਦਾ ਥੋੜ੍ਹਾ ਬਹੁਤਾ। ਹਾਂਜੀ, ਵੇਖੋ ਗੱਡੀਆਂ 'ਤੇ ਕੋਰਾ ਜੰਮਿਆ ਜੇ ਫੁੱਲ, ਤੇ ਗੱਡੀ ਆਪਣੀ ਖਲੋਤੀ ਜੇ ਆ। ਤੇ ਸਾਨੂੰ ਪਹਿਲੋਂ ਹੁਣ ਤੁਹਾਨੂੰ ਮੈਂ ਵਿਖਾਵਾਂ ਵੀ ਤੇ ਕੋਰੇ ਦਾ ਕੀ ਸਿਸਟਮ ਆ। ਕਿਸੇ ਵੇਲੇ ਤੇ ਇੰਨਾ ਕਿ ਹਾਲਾਤ ਇੱਥੇ ਹੋ ਜਾਂਦੇ ਆ ਵੀ ਗੱਡੀ ਦਾ ਦਰਵਾਜ਼ਾ ਵੀ ਨਹੀਂ ਖੁੱਲ੍ਹਦਾ ਹੁੰਦਾ। ਵੇਖੋ ਗੱਡੀ ਪੂਰੀ ਕੋਰੇ ਨਾਲ ਭਰੀ ਪਈ ਹੈ। ਚਲੋ ਅੱਜ ਇੰਨਾ ਵੀ ਥੋੜ੍ਹਾ ਬਹੁਤਾ ਘੱਟ ਆ, ਤੇ ਨਹੀਂ ਤੇ ਦਰਵਾਜ਼ਾ ਖੁੱਲ੍ਹਣਾ ਵੀ ਮੁਸ਼ਕਲ ਹੋ ਜਾਂਦਾ ਗੱਡੀ ਦਾ। ਰੱਖੀਏ ਬੈਗ ਤੇ ਕਰੀਏ ਬੰਦ, ਤੇ ਵੇਖੋ ਗੱਡੀਆਂ ਦੇ ਹਾਲਾਤ।
ਫੁੱਲ ਕੋਰਾ ਜੰਮਿਆ ਪਿਆ ਗੱਡੀ ਤੇ, ਵੇਖੋ ਹਾਲਾਤ, ਗੱਡੀ ਫੁੱਲ ਕੋਰੇ ਨਾਲ ਭਰੀ ਹੈ। ਲਓ ਜੀ, ਟੈਂਪਰੇਚਰ ਮੈਂ ਤੁਹਾਨੂੰ ਦੱਸਦਾ ਕਿੰਨਾ ਵਾ, ਇੱਕ ਮਿੰਟ ਜੀ। ਟੈਂਪਰੇਚਰ ਵੇਖੋ ਤੁਸੀਂ, ਅੱਜ ਹੈਗਾ ਜੇ ਮਾਈਨਸ ਪੰਜ ਗ੍ਰਾਡ, ਠੀਕ ਆ। ਤੇ ਅੱਗੇ ਵੇਖੋ ਤੁਸੀਂ ਸ਼ੀਸ਼ਿਆਂ ਦਾ ਹਾਲ ਆ। ਘੱਟੋ ਘੱਟ ਸਾਨੂੰ ਹੁਣ ਨਾ ਮੈਨੂੰ ਇੱਥੇ ਪੰਜ ਸੱਤ ਮਿੰਟ ਵੱਧ ਲੱਗ ਜਾਣੇ ਇਹਨੂੰ ਸਾਫ਼ ਕਰਨ ਲੱਗਿਆ। ਜਿਹੜੇ ਬਾਹਰਲੇ ਸ਼ੀਸ਼ੇ ਆ, ਉਹ ਬਾਹਰਲੇ ਸ਼ੀਸ਼ੇ ਜਿਹੜੇ ਹੁੰਦੇ ਆ ਸਾਈਡਾਂ ਵਾਲੇ, ਉਹਨਾਂ ਦੇ ਵਿੱਚ ਤੇ ਆਟੋਮੈਟਿਕ ਮਤਲਬ ਹੀਟਰ ਲੱਗੇ ਹੁੰਦੇ, ਉਹ ਤਾਂ ਸਾਫ਼ ਹੋ ਜਾਂਦੇ ਆ। ਤੇ ਲੇਕਿਨ ਜਿਹੜਾ ਮਗਰਲਾ ਸ਼ੀਸ਼ਾ ਹੋ ਗਿਆ, ਅਗਲਾ ਸ਼ੀਸ਼ਾ ਹੋ ਗਿਆ, ਆਹ ਸਾਨੂੰ ਹੁਣ ਜਿਹੜਾ ਇੱਥੇ ਆਪ ਸਾਫ਼ ਕਰਨਾ ਪੈਣਾ। ਇਸ ਤਰ੍ਹਾਂ ਜਿਸ ਤਰ੍ਹਾਂ ਜਿੰਨਾ ਚਿਰ ਮਰਜ਼ੀ ਗੱਡੀ ਤੇ ਹਵਾ ਵੱਜਦੀ ਰਹੇ ਨਾ, ਤੇ ਬਾਹਰਲਾ ਸ਼ੀਸ਼ਾ ਜਿਹੜਾ ਉਹਨੂੰ ਟਾਈਮ ਲੱਗ ਜਾਂਦਾ ਸਾਫ਼ ਹੁੰਦਿਆਂ ਹੁੰਦਿਆਂ, ਜੇ ਇਹਦਾ ਕੋਰਾ ਜੰਮਿਆ ਹੋਏ ਤੇ। ਤੇ ਇੱਥੇ ਇੱਕ ਤੁਹਾਨੂੰ ਮੈਂ ਵਿਖਾਵਾਂ ਵੀ ਇੱਕ ਤੇ ਆਹ ਜੰਤਰ ਮਿਲਦਾ ਜੇ ਗੱਡੀ ਦਾ ਸ਼ੀਸ਼ਾ ਸਾਫ਼ ਕਰਨ ਵਾਸਤੇ, ਤੇ ਇੱਕ ਸਪਰੇਅ ਮਿਲਦੀ ਹੈ। ਜੇ ਤੁਸੀਂ ਆਪਣੇ ਹੱਥੀਂ ਮਿਹਨਤ ਨਹੀਂ ਕਰਨੀ, ਹੱਥ ਨਹੀਂ ਠਾਰਨੇ, ਮਤਲਬ ਵੀ ਉਹ ਸਪਰੇਅ ਮਾਰ ਲਓ, ਉਹਦੇ ਨਾਲ ਵੀ ਸ਼ੀਸ਼ੇ ਸ਼ੀਸ਼ੇ ਛੇਤੀ ਸਾਫ਼ ਹੋ ਜਾਂਦੇ ਆ। ਤੇ ਸਪਰੇਅ ਮੇਰੇ ਤੋਂ ਅੱਜ ਹੈ ਨਹੀਂ ਆ, ਲੈਣ ਵਾਲੀ ਆ, ਤਾਂ ਆਪਾਂ ਅੱਜ ਇਹਦੇ ਨਾਲ ਸ਼ੀਸ਼ਾ ਸਾਫ਼ ਕਰਦੇ ਆ ਤੇ ਬਾਹਰੋਂ ਲਾਉਂਦੇ ਆ ਬਰਫ਼। ਆਵਾਜ਼ ਮੇਰੀ ਅੰਦਰ ਆਉਣ ਡਈ ਹੋਣੀ ਆ। ਤੇ ਆਹ ਹਾਲਾਤ ਹੋ ਜਾਂਦੇ ਜੇ ਸ਼ੀਸ਼ਿਆਂ ਦੇ। ਜੇ ਤੁਸੀਂ ਸ਼ੀਸ਼ਾ ਸਾਫ਼ ਨਹੀਂ ਕਰਦੇ ਨਾ, ਸਾਈਡਾਂ ਵਾਲੇ ਵੀ ਤੇ ਅਗਲੇ ਵੀ, ਤੇ ਉਹ ਤਾਂ ਨਾਲੇ ਤੇ ਚੱਲਣ ਦੇ ਵਿੱਚ ਤੁਹਾਨੂੰ ਪਰੇਸ਼ਾਨੀ ਹੁੰਦੀ ਹੈ, ਤੇ ਨਾਲੇ ਤੁਹਾਨੂੰ ਕਾਨੂੰਨ ਆ ਜਿਹੜੇ ਤੁਹਾਡੇ ਡਰਾਈਵਰੀ ਸ਼ੀਸ਼ਾ ਵਾ, ਤੇ ਡਰਾਈਵਰੀ ਸ਼ੀਸ਼ਾ ਹੋ ਗਿਆ ਤੇ ਜਿਹੜਾ ਦੂਜਾ ਸਾਈਡ ਵਾਲਾ ਸ਼ੀਸ਼ਾ ਵਾ, ਤੁਹਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਤੁਸੀਂ ਗੱਡੀ ਫੇਰ ਸੜਕ ਤੇ ਚਲਾਉਣੀ ਆ। ਜੇ ਤੁਸੀਂ ਸ਼ੀਸ਼ਾ ਨਹੀਂ ਸਾਫ਼ ਕਰਦੇ, ਅਗਲਾ ਤੇ ਤੁਹਾਨੂੰ ਕਰਨਾ ਹੀ ਪੈਣਾ, ਕਿਉਂਕਿ ਉਹ ਤੋਂ ਬਗੈਰ ਤੁਹਾਨੂੰ ਦੇਖਣਾ ਹੀ ਨਾ ਚੱਲਣੀ ਨਹੀਂ। ਜੇ ਤੁਸੀਂ ਸਾਈਡਾਂ ਵਾਲੇ ਸ਼ੀਸ਼ੇ ਸਾਫ਼ ਨਹੀਂ ਕਰਦੇ ਤੇ ਫਿਰ ਸੱਜਣੋਂ ਤੁਹਾਨੂੰ ਜੇ ਪੁਲਿਸ ਵੇਖ ਲੇ, ਖਿਲਾਰ ਕੇ ਤੇ ਚੰਗਾ ਜੁਰਮਾਨਾ ਠੋਕਦੀ ਹੈ।
ਇੰਨਾ ਕੰਮ ਕਰਦਿਆਂ ਕਰਦਿਆਂ ਜਿਹੜੇ ਹੱਥ ਹੁੰਦੇ ਆ ਨਾ ਸਵੇਰੇ ਸਵੇਰ, ਉਹਨਾਂ ਦੀ ਜੇ ਬੈਂ ਬੋਲ ਜਾਂਦੀ ਹੈ, ਕਿਉਂਕਿ ਜੇ ਇੰਨਾ ਕੋਰਾ ਜੰਮ ਸਕਦਾ ਤੇ ਹੱਥਾਂ ਦਾ ਕੀ ਹਾਲ ਹੁੰਦਾ ਹੋਊ ਬਾਹਰ। ਇਹਦੇ ਨਾਲ ਚੰਗਾ ਇਹੋ ਹੀ ਆ ਵੀ ਸਪਰੇਅ ਲਈ ਜਾਏ ਅੱਜ। ਸਪਰੇਅ ਲੈ ਕੇ ਸਪਰੇਅ ਮਾਰੋ ਮਿੰਟੋ ਮਿੰਟੀ ਦੇ, ਉਹਦੇ ਨਾਲ ਫਿਰ ਕੀ ਹੋ ਜਾਂਦਾ ਵਾ, ਇੰਨੇ ਹੱਥ ਨਹੀਂ ਠਰਦੇ। ਲਓ ਜੀ, ਇੰਨਾ ਕੰਮ ਹੀ। ਸ਼ੀਸ਼ੇ ਤੇ ਸਾਫ਼ ਕਰ ਰਹੇ ਆ ਬਾਹਰ, ਤੇ ਪਰ ਹੱਥ ਆਂਦੇ ਆ ਵੀ ਹੁਣ ਜਿਸ ਤਰ੍ਹਾਂ ਇੰਡੀਆ ਨਹੀਂ ਧੂੰਆਂ ਲਾਉਂਦੇ ਹੁੰਦੇ ਪਰਾਲੀ ਸੁੱਟ ਕੇ ਤੇ ਬਾਹਰ ਚੌਂਕ ਦੇ ਵਿੱਚ, ਹੁਣ ਹੱਥ ਆਂਦੇ ਆ ਵੀ ਉਹ ਧੂੰਆਂ ਲੱਗਾ ਹੋਏ ਤੇ ਹੱਥ ਲਈਏ ਸੇਕ ਤੇ ਫਿਰ ਕਿਤੇ ਮਰ ਜਾ ਸਕੂਨ ਮਿਲਦਾ, ਨਹੀਂ ਤਾਂ ਸਵੇਰੇ ਸਵੇਰੇ ਹੱਥਾਂ ਦੀ ਤੇ ਕੜੈਮ ਬੋਲ ਜਾਂਦੀ ਆ। ਲਓ ਜੀ, ਲਾਓ ਸੀਟ ਬੈਲਟ। ਟਾਈਮ ਸਾਡਾ ਛੇ ਵੱਜ ਕੇ ਗਿਆਰਾਂ ਮਿੰਟ, ਆਪਣੇ ਪੰਜ ਵੱਜ ਕੇ ਗਿਆਰਾਂ ਮਿੰਟ ਹੋ ਗਏ ਆ ਤੇ ਨਿਕਲੀਏ ਫਿਰ ਆਪਾਂ। ਸੀਟ ਬੈਲਟ ਲਾਉਣੀ ਇੱਥੇ ਬਹੁਤ ਜ਼ਰੂਰੀ ਆ ਜੀ, ਆਟੋਮੈਟਿਕਲੀ ਤੁਹਾਡਾ ਹੱਥ ਚੱਲ ਜਾਂਦਾ ਸੀਟ ਬੈਲਟ ਦੇ ਉੱਤੇ। ਤੁਰਨ ਤੋਂ ਪਹਿਲਾਂ ਤੁਸੀਂ ਵੇਖਿਆ ਹੀ ਆ, ਗੱਡੀ ਹਾਲੀ ਖਲੋਤੀ ਆ ਤਾਂ ਮੈਂ ਸੀਟ ਬੈਲਟ ਲਾ ਲਈ। ਜੇ ਤੁਸੀਂ ਸੀਟ ਬੈਲਟ ਨਾ ਲਾਓ ਤੇ ਸਰਦਾਰ ਜੀ ਜੇ ਕਿਤੇ ਪੁਲਿਸ ਵੇਖ ਲੇ ਨਾ ਤਾਂ ਛੇ ਮਹੀਨਿਆਂ ਵਾਸਤੇ ਤੁਹਾਡਾ ਲਾਇਸੈਂਸ ਜਿਹੜਾ ਵਾ ਗਾਇਬ, ਉਹ ਤੁਹਾਨੂੰ ਜਮ੍ਹਾਂ ਕਰਾਉਣਾ ਪੈਂਦਾ। ਇੰਨਾ ਸੀਟ ਬੈਲਟ ਦਾ ਇੱਥੇ ਜਿਹੜਾ ਵਾ ਖਿਆਲ ਰੱਖਦੇ ਆ। ਤੇ ਫਿਰ ਬੰਦੇ ਦੀ ਆਦਤ ਹੀ ਇਹੋ ਜਿਹੀ ਹੋ ਜਾਂਦੀ ਜਦੋਂ ਇੰਨਾ ਚਿਰ ਰਹਿ ਲਈਏ, ਪਹਿਲਾਂ ਸੀਟ ਬੈਲਟ ਲਾ ਕੇ ਤੇ ਫਿਰ ਤੁਰੀਦਾ ਰੱਬ ਦਾ ਨਾਮ ਲੈ ਕੇ। ਓਕੇ ਜੀ, ਚੱਲੀਏ ਫਿਰ, ਨਿਕਲੀਏ। ਲਓ ਜੀ, ਹਾਲੀ ਅਗਲੇ ਵੈਪਰ ਵੀ ਨਹੀਂ ਚੱਲਣੇ, ਕਿਉਂਕਿ ਵੈਪਰ ਵੀ ਜੰਮੇ ਹੁੰਦੇ ਆ ਤੇ ਜੇ ਸਵੇਰੇ ਸਵੇਰੇ ਚਲਾ ਲਈਏ ਤੇ ਫਿਰ ਉਹ ਜਿਹੜੀ ਰਬੜ ਹੁੰਦੀ ਹੈ ਨਾ ਉੱਤੇ ਲੱਗੀ ਵੈਪਰਾਂ ਤੇ, ਉਹ ਟੁੱਟ ਜਾਂਦੀ ਹੈ। ਤੇ ਮਰਦਾ ਸ਼ੀਸ਼ਾ ਸਾਫ਼ ਹੁੰਦਾ ਨਾ ਤੇ ਬਾਅਦ ਦੇ ਵਿੱਚ ਚਲਾਉਂਦੇ ਆ। ਵੈਸੇ ਤਾਂ ਪਾਣੀ ਦੂਜਾ ਪਾਇਆ ਹੁੰਦਾ ਅਸੀਂ ਵੈਪਰਾਂ ਦੇ ਵਿੱਚ, ਜਿਹੜਾ ਆਪਣੇ ਜਿੰਨਾ ਮਰਜ਼ੀ ਟੈਂਪਰੇਚਰ ਮਾਈਨਸ ਦੇ ਵਿੱਚ ਚੱਲ ਜੇ ਤੇ ਜੰਮਦਾ ਨਹੀਂ ਆ ਪਾਣੀ। ਇੱਥੇ ਉਹ ਇੰਡੀਆ ਵਾਲਾ ਪਾਣੀ ਨਹੀਂ ਚੱਲਦਾ ਜਾਂ ਆਪਣੇ ਦੇਸ਼ਾਂ ਵਾਲਾ ਪਾਣੀ ਨਹੀਂ ਚੱਲਦਾ। ਇੱਥੇ ਜਿਹੜਾ ਪਾਣੀ ਵੀ ਆ ਉਹ ਵੀ ਸਪੈਸ਼ਲ ਮਿਲਦਾ, ਪਾਣੀ ਸਪੈਸ਼ਲ ਮਿਲਦਾ ਵਾ। ਜਿੰਨੀ ਕਿ ਇੱਥੇ ਠੰਡ ਹੁੰਦੀ ਆ ਫਿਰ ਪਾਣੀ ਜੰਮਦਾ ਨਹੀਂ ਆ। ਜਿਹੜਾ ਅਗਲੇ ਬੰਨੇ ਸ਼ੀਸ਼ੇ ਸਾਫ਼ ਕਰਨ ਵਾਸਤੇ ਪਾਣੀ ਪਾਈਦਾ, ਜਿਹੜਾ ਗੱਡੀ ਦੀ ਰੇਡੀਏਟਰ ਤੇ ਪਾਣੀ ਪੈਂਦਾ ਉਹ ਵੀ ਪਾਣੀ ਜਿਹੜਾ ਸਪੈਸ਼ਲ ਹੁੰਦਾ, ਉਹ ਵੀ ਆਪਣਾ ਦੇਸੀ ਪਾਣੀ ਨਹੀਂ ਪਾ ਸਕਦੇ ਵਿੱਚ ਅਸੀਂ, ਨਹੀਂ ਤਾਂ ਜਿੰਨੀ ਕੁ ਠੰਡ ਹੁੰਦੀ ਆ ਜੰਮ ਕੇ ਤਾਂ ਸਾਰਾ ਕੁਝ ਹੀ ਖਰਾਬ ਹੋ ਜਾਏ।
ਇੱਥੋਂ ਮੈਨੂੰ factory ਤੇ ਲੱਗਣੇ ਆ ਜੀ ਤਕਰੀਬਨ ਦਸ ਪੰਦਰਾਂ ਮਿੰਟ। ਤਿੰਨ ਕੁ ਕਿਲੋਮੀਟਰ ਇੱਥੇ ਜਿਹੜੀ ਸੜਕ ਆ, ਲਿੰਕ ਸੜਕ ਤੇ ਜਾਣਾ ਪੈਣਾ ਆਪਾਂ ਨੂੰ ਹਾਈਵੇ ਤੱਕ। ਉਸ ਤੋਂ ਬਾਅਦ ਦੇ ਵਿੱਚ ਆਪਾਂ ਹਾਈਵੇ ਤੇ ਸਫ਼ਰ ਕਰਾਂਗੇ ਦਸ ਬਾਰਾਂ ਮਿੰਟਾਂ ਦਾ। ਤੇ ਉੱਥੇ ਕਹਿਣ ਦਾ ਮਤਲਬ ਆਹ ਵਾ ਵੀ ਇਹਨਾਂ ਦਾ ਜਿਹੜਾ ਸੜਕੀ ਸਿਸਟਮ ਹੈ ਨਾ, ਉਹ ਬਹੁਤ ਸੋਹਣਾ। ਜਿਹੜੇ ਇਹਨਾਂ ਦਾ ਟ੍ਰੈਫਿਕ ਦਾ ਸਿਸਟਮ ਹੈ, ਉਹ ਬਹੁਤ ਸੋਹਣਾ। ਹੁਣ ਮੈਂ ਸਵੇਰੇ ਘਰੋਂ ਨਿਕਲਿਆ ਵਾਂ, ਤਕਰੀਬਨ ਮੈਂ ਤੁਹਾਨੂੰ ਦੱਸਿਆ ਵੀ ਪੰਜ ਵੱਜ ਕੇ ਚੌਦਾਂ ਮਿੰਟ ਹੋਏ ਆ, ਤਾਂ ਲਾਲ ਲਾਈਟ ਹੋਈ। ਇੱਥੇ ਤਕਰੀਬਨ ਇੱਕ ਦੋ ਗੱਡੀਆਂ ਹੁੰਦੀਆਂ ਵਾ, ਤੇ ਆਹ ਨਹੀਂ ਹੁੰਦਾ ਰਾਤ ਨੂੰ ਬਾਰਾਂ ਵਜੇ ਆ ਤੇ ਤੁਸੀਂ ਮਤਲਬ ਵੀ ਲਾਲ ਲਾਈਟ ਹੈ ਨਹੀਂ ਆ, ਕੋਈ ਪੁਲਿਸ ਵਾਲਾ ਨਹੀਂ ਖਲੋਤਾ ਤੇ ਤੁਸੀਂ ਲੰਘਾ ਕੇ ਲੈ ਜਾਓ। ਇੱਥੇ ਆਹ ਕੰਮ ਨਹੀਂ ਚੱਲਦਾ। ਇੱਥੇ ਕਾਨੂੰਨ ਦਾ ਪਾਲਣ ਕਰਨਾ ਪੈਂਦਾ ਜੇ, ਭਾਵੇਂ ਬਾਰਾਂ ਵਜੇ ਆ, ਭਾਵੇਂ ਇੱਕ ਵਜੇ ਵਾ, ਭਾਵੇਂ ਜਦੋਂ ਮਰਜ਼ੀ ਆ, ਭਾਵੇਂ ਤੁਸੀਂ ਇਕੱਲੇ ਖਲੋਤੇ ਜੇ ਨਾ, ਤੇ ਸੱਜਣੋ ਤੁਹਾਨੂੰ ਜਿਹੜੀ ਗੱਡੀ ਨਾ ਸਿਗਨਲ ਦੇ ਹਿਸਾਬ ਨਾਲ ਹੀ ਤੋਰਨੀ ਪੈਣੀ ਹੈ। ਤੇ ਠੰਡ ਅੱਜ ਇੰਨੀ ਕੁ ਜੇ ਵੀ ਹਾਲੇ ਵੀ ਗੱਡੀ ਦੇ ਵਿੱਚ ਨਾ, ਤੁਹਾਨੂੰ ਮੈਂ ਦੱਸਾਂ, ਜਦੋਂ ਤੱਕ ਗੱਡੀ ਗਰਮ ਨਹੀਂ ਹੁੰਦੀ ਉਦੋਂ ਤੱਕ ਤਾਂ ਐਂ ਹੁੰਦਾ ਵੀ ਜਿਸ ਤਰ੍ਹਾਂ ਅਸੀਂ ਬਾਹਰ ਹੀ ਬੈਠੇ ਹਾਂ, ਕਿਉਂਕਿ ਗੱਡੀ ਦੇ ਚਾਰ ਚਫੇਰੇ ਵੀ ਕੋਰਾ ਜੰਮਿਆ ਤੇ ਮੰਦੇ ਹਾਲ ਆ, ਤੇ ਬਾਹਰ ਵੀ ਫੁੱਲ ਕੋਰਾ ਪਿਆ ਜੇ। ਇੱਥੇ ਜਿਹੜਾ ਜਰਮਨ ਦਾ ਸਿਸਟਮ ਆ ਨਾ, ਜਰਮਨ ਦਾ ਸਿਸਟਮ ਆ ਵਾ ਵੀ ਕੋਈ ਵੀ ਪਿੰਡ ਇਹੋ ਜਿਹਾ ਨਹੀਂ ਆ ਜਿੱਥੇ ਇਹਨਾਂ ਦੀਆਂ ਫੈਕਟਰੀਆਂ ਨਹੀਂ ਹੈਗੀਆਂ, ਕਿਉਂਕਿ ਆਹ ਛੋਟਾ ਜਿਹਾ ਦੇਸ਼ ਆ ਤੇ ਆਹ ਦੇਸ਼ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਵਰਲਡ ਤੋਂ ਬੰਦੇ ਜਿਹੜੇ ਆ ਲੇਬਰ ਕੰਮ ਕਰਨ ਆਉਂਦੀ ਆ। ਇਹਨਾਂ ਆਪਣਾ ਜਿਹੜਾ ਵਾ ਐਡਾ ਮਜ਼ਬੂਤ ਸਿਸਟਮ ਕੀਤਾ ਵਾ। ਕੋਈ ਵੀ ਜਰਮਨ ਦਾ ਇਹੋ ਜਿਹਾ ਪਿੰਡ ਨਹੀਂ ਆ ਜਿਹੜੇ ਪਿੰਡ ਦੇ ਵਿੱਚ ਕੋਈ ਵੀ ਫੈਕਟਰੀ ਨਾ ਹੋਵੇ। ਤੇ ਤੁਸੀਂ ਹਾਈਵੇ ਤੇ ਵੇਖੋਗੇ ਵੀ ਟਰਾਲਿਆਂ ਦੀਆਂ ਲਾਈਨਾਂ ਐਉਂ ਲੱਗੀਆਂ ਹੁੰਦੀਆਂ ਵਾ ਜਿਸ ਤਰ੍ਹਾਂ ਮਾਲ ਗੱਡੀ ਨਹੀਂ ਜਾਣ ਡਈ ਹੁੰਦੀ, ਸੇਮ ਟੂ ਸੇਮ ਉਹ ਚੀਜ਼। ਇੱਥੋਂ ਦੋ ਮਿੰਟ ਲੱਗਣੇ ਸਾਨੂੰ, ਦੋ ਵੀ ਕਾਹਦੇ, ਇੱਕ ਮਿੰਟ ਲੱਗਣਾ ਜੀ ਬਸ ਹਾਈਵੇ ਤੇ ਚੜ੍ਹਨ ਵਾਸਤੇ ਨਾ। ਆਹ ਜਿਹੜੇ ਨੀਲੇ ਸਾਈਨ ਬੋਰਡ ਹੁੰਦੇ ਆ, ਆਹ ਜਿਹੜਾ ਜਰਮਨ ਆ ਇਹਦੀ ਨਿਸ਼ਾਨੀ ਹੁੰਦੀ ਆ, ਮਤਲਬ ਵੀ ਇੱਥੋਂ ਹਾਈਵੇ ਸਟਾਰਟ ਹੋ ਜਾਣਾ। ਤੇ ਇੱਥੋਂ ਆਪਾਂ ਹੋ ਜਾਣਾ ਸੱਜੇ ਨੂੰ, ਤੇ ਸਮਝ ਲਓ ਵੀ ਆਪਣਾ ਜਿਹੜਾ ਵਾ ਹਾਈਵੇ ਦਾ ਸਫ਼ਰ ਇੱਥੋਂ ਸ਼ੁਰੂ। ਹੁਣ ਇੱਥੇ ਇੱਕ ਸਿਸਟਮ ਵੇਖਿਓ, ਤੁਹਾਨੂੰ ਹਾਈਵੇ ਤੇ ਚੜ੍ਹਨ ਦਾ ਮੈਂ ਤਰੀਕਾ ਦੱਸਣਾ।
ਵੀ ਸੱਜਣੋ, ਆਹ ਨਹੀਂ ਆ ਵੀ ਤੁਸੀਂ ਲਿੰਕ ਸੜਕ ਤੋਂ ਗੱਡੀ ਚਾੜੀ ਆ ਤੇ ਇੱਕਦਮ ਹੀ ਸਿੱਧਾ ਜਾ ਕੇ ਤੇ ਜਿਹੜੇ ਵੱਡੇ ਵੱਡੇ ਹੈਵੀ ਟਰਾਲੇ ਆਉਣ ਡੇ ਆ ਉਹਨਾਂ ਦੇ ਅਗਾੜੀ ਹੋ ਜਾਓ ਤਾਂ ਨਾ ਉਹਨਾਂ ਦੀ ਲੱਗੇ ਬ੍ਰੇਕ ਤੇ ਮੁੜ ਕੇ ਹੋ ਜਾਏ ਐਕਸੀਡੈਂਟ, ਤੇ ਮੁੜ ਕੇ ਕਹੋ ਨਹੀਂ ਜੀ ਟਰਾਲੇ ਵਾਲੇ ਨੇ ਬ੍ਰੇਕ ਨਹੀਂ ਮਾਰੀ, ਉਹਦਾ ਕਸੂਰ ਸੀ। ਆਹ ਗੱਲ ਨਹੀਂ ਹੁੰਦੀ। ਹੁਣ ਇੱਥੇ ਆਹ ਸਿਸਟਮ ਵੇਖੋ ਹਾਈਵੇ ਤੇ ਚੜ੍ਹਨ ਦਾ, ਵੀ ਮੈਂ ਜਿੱਥੋਂ ਗੱਡੀ ਹਾਲੀ ਅਸੀਂ ਹਾਈਵੇ ਤੇ ਇੰਟਰ ਹੋਣ ਡੇ ਆ ਤੇ ਇੰਟਰ ਹੁੰਦਿਆਂ ਹੁੰਦਿਆਂ ਹੀ ਨਾ ਗੱਡੀ ਦੀ ਸਪੀਡ ਹੈ ਜਿਹੜੀ ਇੱਕ ਸੌ ਦਸ ਵੀਹ ਤੇ ਮਤਲਬ ਵੀ ਚੱਲ ਜਾਂਦੀ ਆ, ਇੰਨਾ ਇੰਨਾ ਮਤਲਬ ਵੀ ਦੂਰੋਂ ਐਂਟਰੀ ਦਿੱਤੀ ਹੁੰਦੀ ਹੈ। ਹੁਣ ਤੁਸੀਂ ਹਿਸਾਬ ਲਾ ਲਓ ਵੀ ਮੈਂ ਆ ਹਾਈਵੇ ਦੇ ਉੱਤੇ ਨਾ ਇੰਟਰ ਹੋਣ ਡਿਆ ਤੇ ਜਿਹੜੀ ਚੀਜ਼ ਆਉਣੀ ਆ ਨਾ ਉਹਦੇ ਨਾਲੋਂ ਤਕਰੀਬਨ ਹੀ ਮੇਰੀ ਸਪੀਡ ਜਿਹੜੀ ਵੱਧ ਹੁੰਦੀ ਆ, ਤੇ ਆਪਾਂ ਆਰਾਮ ਦੇ ਨਾਲ ਜਿਹੜਾ ਵਾ ਹਾਈਵੇ ਦੇ ਵਿੱਚ ਇੰਟਰ ਹੋ ਗਏ। ਠੀਕ ਹੈ ਜੀ, ਆਹ ਸਿਸਟਮ ਇੱਥੇ ਹਾਈਵੇ ਦੇ ਉੱਤੇ ਐਂਟਰੀ ਦਾ ਵਾ। ਐਡਾ ਟੌਪ ਦਾ ਸਿਸਟਮ ਇਹਨਾਂ ਬਣਾਇਆ ਵਾ ਵੀ ਤਕਰੀਬਨ ਐਕਸੀਡੈਂਟ ਦੇ ਬਹੁਤ ਘੱਟ ਚਾਂਸ ਹੁੰਦੇ ਆ। ਕੋਈ ਆ ਕੋਈ ਅਣਗਹਿਲੀ ਕਰ ਜੇ, ਨਾ ਵੇਖੇ ਚਾਰ ਚੁਫੇਰੇ ਤੇ ਫੇਰ ਗੱਲ ਹੋਰ ਆ। ਅੱਜ ਦਿਨ ਹੈਗਾ ਜੀ ਸ਼ਨੀਵਾਰ, ਤੇ ਜਿਹੜੀ ਸ਼ਨੀਵਾਰ ਹੁੰਦਾ ਵਾ ਉਹ ਟਰਾਲਿਆਂ ਨੂੰ ਤੇ ਮੈਨੂੰ ਦੱਸਣ ਦਾ ਚੇਤਾ ਭੁੱਲ ਗਿਆ ਵਾ। ਜਿਹੜੇ ਸ਼ਨੀਵਾਰ ਹੁੰਦਾ ਨਾ ਤਕਰੀਬਨ ਉਦਣ ਅੱਸੀ ਕੁ ਪਰਸੈਂਟ ਫੈਕਟਰੀਆਂ ਜਰਮਨ ਦੇ ਵਿੱਚ ਨਾ ਬੰਦ ਹੁੰਦੀਆਂ ਵਾ ਤੇ ਸੜਕ ਤੇ ਆਵਾਜਾਈ ਬਹੁਤ ਘੱਟ ਹੁੰਦੀ ਹੈ ਤੇ ਜਿਹੜੇ ਟਰਾਲੇ ਹੁੰਦੇ ਉਹ ਵੀ ਬਹੁਤ ਘੱਟ ਹੁੰਦੇ ਆ। ਜਾ ਰਹੇ ਆ ਲੇਕਿਨ ਸ਼ਨੀ ਐਤਵਾਰ ਇਹਨਾਂ ਦਾ ਰੈਸਟ ਦਾ ਟਾਈਮ ਹੁੰਦਾ। ਤੇ ਫਿਰ ਵੀ ਵੇਖੋ ਟਰਾਲਿਆਂ ਦੀ ਮਤਲਬ ਵੀ ਤੁਹਾਨੂੰ ਦੱਸਿਆ ਸੀ ਨਾ ਵੀ ਲਾਈਨ ਲੱਗੀ ਹੁੰਦੀ ਆ, ਜਿਹੜਾ ਤਿੰਨ ਲਾਈਨ ਹਾਈਵੇ ਆ ਤੇ ਜਿਹੜਾ ਤੀਜੀ ਲਾਈਨ ਆ ਉਹਦੇ ਵਿੱਚ ਜਿਹੜੇ ਹੈਵੀ ਵਹੀਕਲ ਆ ਨਾ ਉਹ ਚੱਲਦੇ ਆ, ਤੇ ਫਿਰ ਵੀ ਟਰਾਲੇ ਜਾ ਰਹੇ ਆ। ਬੜਾ ਸੋਹਣਾ ਇਹਨਾਂ ਦਾ ਸਿਸਟਮ ਆ, ਕੋਈ ਇੱਥੇ ਹਾਰਨ ਨਹੀਂ ਆ, ਕੋਈ ਗੱਲ ਨਹੀਂ ਆ, ਕੋਈ ਬਾਤ ਨਹੀਂ ਆ। ਸਾਰੇ ਟਰਾਲੇ ਜਿਹੜੇ ਕਵਰ ਹੁੰਦੇ ਆ, ਕਿਸੇ ਦਾ ਕੋਈ ਤੱਪੜ ਨਹੀਂ ਉੱਡਦਾ, ਕੋਈ ਮਿੱਟੀ ਨਹੀਂ ਉੱਡਣ ਡਈ, ਕੋਈ ਖੇਹ ਨਹੀਂ ਪਾਉਣ ਡਿਆ ਸਿਰ ਦੇ ਵਿੱਚ। ਬੜੇ ਸੋਹਣੇ ਜਾ ਰਹੇ ਆ। ਤੇ ਆਹ ਟਰਾਲਿਆਂ ਦਾ ਜਿਹੜਾ ਲੋਡ ਤੇ ਅਨਲੋਡ ਦਾ ਸਿਸਟਮ ਆ ਨਾ, ਉਹ ਕੱਲਾ ਹੀ ਬੰਦਾ ਕਰਦਾ ਜੇ, ਡਰਾਈਵਰ ਨੇ ਅਰਮਾਨ ਦੇ ਨਾਲ ਲਾਗੇ ਖਲੋ ਜਾਣਾ ਵਾ, ਕੋਈ ਕੰਡਕਟਰ ਨਹੀਂ ਹੁੰਦਾ ਇਹਨਾਂ ਦੇ ਨਾਲ, ਕੱਲਾ ਕੱਲਾ ਡਰਾਈਵਰ ਜੇ। ਤੇ ਡਰਾਈਵਰ ਨੇ ਉਤਰ ਕੇ ਤੇ ਇਹਦੀਆਂ ਜਿਹੜੀਆਂ ਦੋਵਾਂ ਸਾਈਡਾਂ ਵਾਲੀਆਂ ਤਰਪਾਲਾਂ ਹੁੰਦੀਆਂ, ਤਕਰੀਬਨ ਨਾ ਟਰਾਲੇ ਦੇ ਉੱਤੇ ਸਾਰੀ ਤਰਪਾਲ ਹੁੰਦੀ ਹੈ ਸਾਈਡਾਂ ਤੇ ਵੀ, ਤੇ ਤਰਪਾਲ ਨੂੰ ਇਹਨਾਂ ਇਸ ਹਿਸਾਬ ਨਾਲ ਉਹ ਲੱਗੇ ਹੁੰਦੇ ਆ ਸਟਿਚ ਜੇ ਟਾਈਟ ਕੀਤੀ ਹੁੰਦੀ ਹੈ ਵੀ ਜਿੰਨੀ ਸਪੀਡ ਤੇ ਜਾਂਦੇ ਆ ਨਾ ਉਹ ਤਰਪਾਲ ਹਿਲਦੀ ਨਹੀਂ ਆ। ਉਹਨੇ ਤਰਪਾਲ ਸਾਈਡ ਤੋਂ ਖੋਲ੍ਹਣੀ ਆ ਤੇ ਬੰਦੇ ਇੱਕ ਨੇ ਆਉਣਾ ਮਸ਼ੀਨ ਲੈ ਕੇ ਤਰਮਾਨ ਨਾਲ ਸਾਰੀਆਂ ਚੀਜ਼ਾਂ ਚੁੱਕ ਚੁੱਕ ਕੇ ਇਕੱਲੇ ਬੰਦੇ ਨੇ ਟਰਾਲਾ ਜਿਹੜਾ ਵਾ ਅੱਧੇ ਘੰਟੇ ਦੇ ਵਿੱਚ ਖਾਲੀ ਕਰਕੇ ਤੇ ਪਰਾਂ ਮਾਰਨਾ।
ਹਾਂਜੀ, ਮੈਂ ਆ ਗਿਆ ਉਹ ਟਰਾਲਿਆਂ ਦੀ ਪਾਰਕ ਦੇ ਵਿੱਚ ਨਾ। ਇੱਥੇ ਟਰਾਲਿਆਂ ਦੀ ਪਾਰਕ ਹਾਈਵੇ ਦੇ ਉੱਤੇ ਤਕਰੀਬਨ ਹਰ ਪੰਦਰਾਂ ਵੀਹ ਕਿਲੋਮੀਟਰ ਦੇ ਨਾ ਦੂਰੀ ਤੇ ਟਰਾਲਿਆਂ ਦੀ ਪਾਰਕ ਬਣੀ ਹੁੰਦੀ ਹੈ। ਆ ਮੇਰੇ ਪਿੱਛੇ ਵੇਖੋ ਤੁਸੀਂ, ਆ ਜਿਹੜੀ ਪਾਰਕਿੰਗ ਨੇ, ਇਹਦੇ ਵਿੱਚ ਟਰਾਲਿਆਂ ਨੂੰ ਤਕਰੀਬਨ ਅੱਠ ਘੰਟੇ ਰੈਸਟ ਕਰਕੇ ਤੇ ਫਿਰ ਚੱਲਣਾ ਪੈਂਦਾ, ਅੱਠਾਂ ਘੰਟਿਆਂ ਬਾਅਦ ਰੈਸਟ ਕਰਕੇ ਤੇ ਫਿਰ ਤੁਰਨਾ ਪੈਂਦਾ ਇੱਥੇ। ਆ ਜਿੰਨੀ ਤੁਸੀਂ ਮੇਰੇ ਮਗਰ ਪਾਰਕ ਵੇਖਣ ਡਏ ਜੇ ਨਾ, ਸਾਰੀ ਹਰ ਇੱਕ ਪੰਦਰਾਂ ਕਿਲੋਮੀਟਰ ਦੇ ਏਰੀਆ ਤੋਂ ਬਾਅਦ ਚ ਆ ਪਾਰਕ ਬਣੀ ਹੁੰਦੀ ਹੈ। ਇਹਦੇ ਵਿੱਚ ਡਰਾਈਵਰਾਂ ਵਾਸਤੇ ਫਰੈਸ਼ ਹੋਣ ਵਾਸਤੇ ਸਾਰਾ ਸਿਸਟਮ ਹੁੰਦਾ, ਟੋਇਲਟ ਦਾ ਐਰਾ ਵਗੈਰਾ ਜੋ ਕੁਝ ਵੀ ਆ, ਪੂਰੀ ਸਹੂਲਤ ਹੁੰਦੀ ਆ। ਤੇ ਇਹਨਾਂ ਦੇ ਟਰਾਲਿਆਂ ਦੇ ਵਿੱਚ ਨਾ ਕਾਰਡ ਪੈਂਦਾ, ਉਹ ਟਰਾਲਿਆਂ ਦੇ ਵਿੱਚ ਕਾਰਡ ਪੈਂਦਾ ਵਾ ਤੇ ਕਾਰਡ ਜਿਹੜਾ ਹੁੰਦਾ ਵਾ ਉਹ ਪੁਲਿਸ ਜਦੋਂ ਹੀ ਇਹਨਾਂ ਦਾ ਕਰਦੀ ਆ ਆਪਣੇ ਕੰਟਰੋਲ ਕਰਦੀ ਆ, ਤਾਂ ਉਹ ਕਾਰਡ ਜਿਹੜਾ ਹੁੰਦਾ ਨਾ, ਕਾਰਡ ਕੱਢ ਕੇ ਚੈੱਕ ਕਰਦੀ ਆ ਵੀ ਇਹਨੂੰ ਟਰਾਲੇ ਨੂੰ ਚੱਲੇ ਨੂੰ ਕਿੰਨਾ ਟਾਈਮ ਹੋ ਗਿਆ ਵਾ ਤੇ ਇਹਨੇ ਰੈਸਟ ਕੀਤੀ ਆ ਕਿ ਉਤਰਾ ਹੀ ਚਲਾਈ ਜਾਣ ਡਿਆ ਵਾ। ਜੇ ਰੈਸਟ ਨਹੀਂ ਕੀਤੀ ਤਾਂ ਉਹਨੂੰ ਫੁੱਲ ਜੁਰਮਾਨਾ ਹੁੰਦਾ ਵਾ। ਇਸ ਕਰਕੇ ਇਹਨਾਂ ਟਰਾਲੇ ਵਾਲਿਆਂ ਨੂੰ ਤਕਰੀਬਨ ਹੀ ਇੱਥੇ ਖਲੋ ਕੇ ਤੇ ਰੈਸਟ ਕਰਕੇ ਤੇ ਫਿਰ ਤੁਰਨਾ ਪੈਂਦਾ। ਆ ਵੇਖੋ ਕਿੱਡੀ ਵੱਡੀ ਪਾਰਕਿੰਗ ਆ ਤੇ ਪਾਰਕਿੰਗ ਦੇ ਵਿੱਚ ਇਹਨਾਂ ਸਾਰਿਆਂ ਨੇ ਰੈਸਟ ਕਰਨੀ ਆ, ਫੁੱਲ ਨੀਂਦ ਪੂਰੀ ਕਰਕੇ ਤੇ ਫਿਰ ਚੱਲਣਾ ਵਾ। ਆਹ ਨਹੀਂ ਆ ਵੀ ਆਪਣਾ ਨਸ਼ਾ ਪੱਤਾ ਖਾਧਾ ਵਾ ਤੇ ਧੱਕੀ ਗਏ ਉਤਰਾ ਹੀ ਟਰਾਲੇ ਤੇ, ਚਲੋ ਜੀ ਨੀਂਦ ਦੇ ਵਿੱਚ ਜਾ ਮਾਰਿਆ ਕਿਤੇ। ਆਹ ਕਾਨੂੰਨ ਹੈ ਇੱਥੋਂ ਦਾ। ਤੇ ਮਹਾਰਾਜ ਜਿਹੜਾ ਹੁਣ ਅਸੀਂ ਘਰੋਂ ਤੁਰੇ ਹਾਂ ਤੇ ਜਿਹੜਾ ਟੈਂਪਰੇਚਰ ਸੀ ਨਾ ਉਹ ਹੈਗਾ ਸੀ ਜੇ ਮਾਈਨਸ ਪੰਜ, ਤੁਹਾਨੂੰ ਵਿਖਾ ਲਿਆ ਸੀ ਨਾ। ਤੇ ਆਹ ਜਿਹੜਾ ਏਰੀਆ 'ਚ ਸਾਡੀ factory ਪੈਂਦੀ ਹੈ ਨਾ, ਥੋੜ੍ਹਾ ਜਿਹਾ ਉਚਾਈ ਦੇ ਵਿੱਚ ਪੈ ਜਾਂਦਾ, ਕਿਉਂਕਿ ਜਰਮਨ ਜਿਹੜਾ ਜਰਮਨ ਹੈ ਨਾ ਸਾਰਾ ਪਹਾੜੀ ਇਲਾਕਾ, ਸਾਰਾ ਪਹਾੜੀ ਇਲਾਕਾ ਵਾ ਤੇ ਉਹਦੇ ਕਰਕੇ ਜਿਹੜਾ ਟੈਂਪਰੇਚਰ ਆ ਨਾ ਉਹ ਤੁਸੀਂ ਥੋੜ੍ਹਾ ਜਿਹਾ ਪੰਦਰਾਂ ਵੀਹ ਕਿਲੋਮੀਟਰ ਦੀ ਤੁਸੀਂ ਹੁਣ factory ਮੇਰੀ ਜਿਹੜੀ ਉਹ ਪੰਦਰਾਂ ਕਿਲੋ ਪੰਦਰਾਂ ਵੀਹ ਕਿਲੋਮੀਟਰ factory ਆ ਤੇ ਪੰਦਰਾਂ ਵੀਹ ਕਿਲੋਮੀਟਰ ਦੇ ਏਰੀਆ ਦੇ ਵਿੱਚ ਵਿੱਚ ਹੀ ਵੇਖੋ ਜਿਹੜਾ ਟੈਂਪਰੇਚਰ ਆ ਨਾ ਉਹ ਪਤਾ ਕਿੰਨਾ ਹੋ ਗਿਆ ਜੇ, ਮਾਈਨਸ ਛੇ, ਮਾਈਨਸ ਛੇ ਟੈਂਪਰੇਚਰ ਹੋ ਗਿਆ ਵਾ। ਹੁਣ ਵੇਖੋ factory ਆਉਂਦਿਆਂ ਆਉਂਦਿਆਂ ਹੀ। ਤੇ ਜਦੋਂ ਮੈਂ factory ਦੇ ਵਿੱਚ ਗੱਡੀ ਪਾਰਕਿੰਗ ਕਰੂੰਗਾ ਨਾ ਤੇ ਮੈਂ ਤੁਹਾਨੂੰ ਵਿਖਾਉਣਾ ਗੱਡੀ ਕਿੰਨਾ ਟੈਂਪਰੇਚਰ ਦੱਸਣ ਡਈ ਆ, ਮਾਈਨਸ ਛੇ ਗਰਾਡ। ਤੇ ਜਿਹੜਾ ਜਰਮਨ ਆ, ਜਰਮਨ ਦੇ ਵਿੱਚ ਤਕਰੀਬਨ ਮਾਈਨਸ ਪੰਦਰਾਂ ਤੱਕ ਵੀ ਚੱਲ ਜਾਂਦਾ ਜੀ, ਜੇ ਬਾਰਿਸ਼ ਨਾ ਹੋਏ ਤੇ ਜੇ ਬੱਦਲ ਨਾ ਹੋਏ। ਤੇ ਜੇ ਤੇ ਬੱਦਲ ਹੋਏ ਫਿਰ ਤਾਂ ਸਮਝ ਲਓ ਜੇ ਮਾਈਨਸ ਇੱਕ ਗਰਾਡ ਆ ਤੇ ਫਿਰ ਤਾਂ ਸਮਝ ਲਓ ਵੀ ਚਲੋ ਬਰਫ਼ ਸ਼ੁਰੂ ਹੋ ਜਾਂਦੀ ਹੈ ਤੇ ਬਰਫ਼ ਦੇ ਵਿੱਚ ਇੰਨੀ ਠੰਡ ਨਹੀਂ ਹੁੰਦੀ। ਲੇਕਿਨ ਜਦੋਂ ਇਸ ਤਰ੍ਹਾਂ ਸੁੱਕਾ ਟੈਂਪਰੇਚਰ ਜਿਹੜਾ ਵੇ ਇਸ ਤਰ੍ਹਾਂ ਮਾਈਨਸ ਚੱਲ ਜਾਂਦਾ ਨਾ, ਜਿਸ ਤਰ੍ਹਾਂ ਇਹਦੇ ਵਿੱਚ ਤਾਂ ਸਾਰਾ ਕੁਝ ਜੰਮ ਜਾਂਦਾ। ਤੇ ਮਾਈਨਸ ਪੰਦਰਾਂ ਗਰਾਡ ਜਦੋਂ ਹੁੰਦਾ ਹੋਊਗਾ ਉਦੋਂ ਤੁਸੀਂ ਆਪ ਹਿਸਾਬ ਲਾ ਕੇ ਵੇਖੋ ਵੀ ਮਾਈਨਸ ਪੰਦਰਾਂ ਗਰਾਡ ਦੇ ਵਿੱਚ ਕੀ ਇੱਥੇ ਹਾਲਾਤ ਹੁੰਦੇ ਹੋਣਗੇ। ਅੱਜ ਮਾਈਨਸ ਛੇ ਆ ਤਾਂ ਸਾਰਾ ਕੁਝ ਜੰਮਿਆ ਪਿਆ ਬਾਹਰ। ਲਓ ਜੀ, ਆਪਣੀ factory ਆ ਗਈ ਆ। ਤੇ ਜਦੋਂ ਅਸੀਂ ਹਾਈਵੇ ਤੋਂ ਉਤਰਨਾ ਵਾ, ਹਾਈਵੇ ਉਤਰਨ ਤੋਂ ਪਹਿਲਾਂ ਤਿੰਨ ਸੌ ਮੀਟਰ ਤੋਂ ਪਹਿਲਾਂ ਇਹਨਾਂ ਨੇ ਨਿਸ਼ਾਨ ਲਾਏ ਹੁੰਦੇ, ਉਸ ਹਿਸਾਬ ਨਾਲ ਆਪਣੀ ਗੱਡੀ ਹੌਲੀ ਕਰਕੇ ਤੇ ਹਾਈਵੇ ਤੋਂ ਨਿਕਲੋ ਬਾਹਰ। ਤੇ ਅੱਜ ਕੱਲ੍ਹ ਜਦੋਂ ਬਰਫ਼ ਦਾ ਟਾਈਮ ਹੁੰਦਾ, ਇਹਨਾਂ ਤਕਰੀਬਨ ਸੜਕਾਂ ਦੇ ਉੱਤੇ ਵੈਸੇ ਲੂਣ ਸੁੱਟਿਆ ਹੁੰਦਾ ਵਾ ਤੇ ਗੱਡੀ ਸਲਿੱਪ ਨਾ ਹੋਏ, ਤੇ ਟਾਇਰ ਵੀ ਸਾਡੇ ਬਰਫ਼ਾਂ ਵਾਲੇ ਚੜ੍ਹੇ ਹੁੰਦੇ ਆ। ਤੇ ਫਿਰ ਵੀ ਆ ਜਿਹੜਾ ਮੋੜ ਹੁੰਦੇ ਆ ਨਾ, ਤਕਰੀਬਨ ਇਹਨਾਂ ਤੋਂ ਥੋੜ੍ਹਾ ਹੌਲੀ ਲੰਘੋ। ਜੇ ਤੁਹਾਨੂੰ ਦਿਖਦਾ ਹੋਏ ਤਾਂ ਥੱਲੇ ਜਿਹੜੀਆਂ ਚਿੱਟੀਆਂ ਚਿੱਟੀਆਂ ਜਿਹੀਆਂ ਲੀਕਾਂ ਨਾ, ਉਹ ਲੂਣ ਹੀ ਇਕੱਠਾ ਹੋਇਆ ਸਾਰਾ, ਇੰਨਾ ਕੁ ਲੂਣ ਸੁੱਟਦੇ ਸੜਕਾਂ ਦੇ ਉੱਤੇ ਆ। ਤੇ ਥੋੜ੍ਹੀ ਜਿਹੀ ਸਾਵਧਾਨੀ ਵਰਤਣੀ ਚਾਹੀਦੀ ਆ ਵੀ ਗੱਡੀ ਕਿਤੇ ਸਲਿੱਪ ਨਾ ਹੋ ਜੇ, ਕਿਉਂਕਿ ਜਿਹੜੇ ਵੱਡੇ ਵਹੀਕਲ ਹੁੰਦੇ ਉਹ ਤੇ ਭਾਰੇ ਹੁੰਦੇ ਆ, ਉਹਨਾਂ ਦੀ ਤੇ ਕੋਈ ਏਡੀ ਗੱਲਬਾਤ ਨਹੀਂ ਹੁੰਦੀ, ਤੇ ਜਿਹੜੀਆਂ ਆਪਣੀਆਂ ਛੋਟੀਆਂ ਗੱਡੀਆਂ ਹੁੰਦੀਆਂ ਇਹਨਾਂ ਨੂੰ ਧਿਆਨ ਨਾਲ ਚਲਾਉਣਾ। ਜਿਹੜੀਆਂ ਚਿੱਟੀਆਂ ਚਿੱਟੀਆਂ ਲੀਕਾਂ ਪਈਆਂ ਸੜਕ ਤੇ, ਸਾਰਾ ਲੂਣ ਸੁੱਟਿਆ ਇਹਨਾਂ ਨੇ, ਤੇ ਕਿਉਂਕਿ ਆਹ ਸੁੱਟਣਾ ਜ਼ਰੂਰੀ ਹੁੰਦਾ, ਨਹੀਂ ਤੇ ਆ ਇੱਥੇ ਤੇ ਬਹੁਤ ਜ਼ਿਆਦਾ ਬਰਫ਼ ਆਪਣੇ ਕੋਰਾ ਬਹੁਤ ਜ਼ਿਆਦਾ ਜੰਮ ਜੇ, ਜਿਸ ਤਰ੍ਹਾਂ ਬਾਹਰ ਟੈਂਪਰੇਚਰ ਤੁਹਾਨੂੰ ਦੱਸਿਆ ਵਾ। ਲਓ ਜੀ, ਫੈਕਟਰੀ ਆ ਗਈ ਆਪਣੀ। ਇੱਥੋਂ ਆਪਾਂ ਕਰਨੀ ਆ ਐਂਟਰੀ। ਐਂਟਰੀ ਕਰਨ ਤੋਂ ਪਹਿਲਾਂ ਇਹਨਾਂ ਨੇ ਆ ਛੋਟਾ ਜਿਹਾ ਇੱਕ ਬੈਰੀਅਰ ਲਾਇਆ ਵਾ। ਉਹ ਬੈਰੀਅਰ ਦੇ ਅੰਦਰ ਤੁਸੀਂ ਉਦੋਂ ਦਾਖਲ ਹੋ ਸਕਦੇ ਤੇ ਜਦੋਂ ਤੁਹਾਡਾ ਜਿਹੜਾ ਕਾਰਡ ਦਿੱਤਾ ਹੁੰਦਾ ਤੁਹਾਨੂੰ ਫੈਕਟਰੀ ਨੇ ਨਾ, ਉਹ ਕਾਰਡ ਸਕੈਨ ਕਰੋਗੇ ਤੇ ਆ ਖੋਲੂਗਾ, ਕਿਉਂਕਿ ਹਰ ਕੋਈ ਇੱਥੇ ਐਂਟਰ ਨਹੀਂ ਕਰ ਸਕਦਾ, ਇਹਦਾ ਮਤਲਬ ਆ ਵਾ। ਤੇ ਆਪਾਂ ਹੁਣ ਕਰਦੇ ਆ ਆਪਣਾ ਜਿਹੜਾ ਕਾਰਡ ਆ, ਸ਼ੀਸ਼ਾ ਖੋਲ ਕੇ ਤੇ ਉਹਨੂੰ ਸਕੈਨ ਕਰਦੇ ਆ, ਤੇ ਫਿਰ ਅੱਗੋਂ ਬੈਰੀਅਰ ਜਿਹੜਾ ਵਾ ਉਹ ਚੁੱਕਿਆ ਜਾਊਗਾ ਤੇ ਆਪਾਂ ਅੰਦਰ ਪਾਰਕ 'ਚ ਐਂਟਰ ਹੋ ਜਾਂਦੇ ਆ। ਬਰਫ਼ ਕਰਕੇ ਲੱਗਦਾ ਵੀ ਮੈਨੂੰ ਜੰਮ ਗਿਆ ਸਿਸਟਮ। ਨਹੀਂ, ਖੁੱਲ ਗਿਆ। ਆਹ ਹਾਲੀ ਕੰਮ ਕਰਨ ਡਿਆ ਵਾ। ਅਸੀਂ ਫੈਕਟਰੀ ਦੇ ਅੰਦਰ ਵੀਡੀਓ ਨਹੀਂ ਬਣਾ ਸਕਦੇ, ਅੰਦਰ ਸਾਡੇ ਮਰਸੀਡੀਜ਼ ਦਾ ਕੰਮ ਚੱਲਦਾ ਵਾ। ਆਹ ਸਾਡੀ ਫੈਕਟਰੀ ਦੀ ਹੈਗੀ ਜੀ ਪਾਰਕਿੰਗ, ਤੇ ਪਾਰਕਿੰਗ ਤੱਕ ਵੀਡੀਓ ਬਣਾ ਸਕਦੇ ਆ। ਅੱਗੇ ਦੇ ਵੀਡੀਓ ਕਿਸੇ ਵੀ ਫੈਕਟਰੀ ਦੇ ਵਿੱਚ ਜਰਮਨ ਦੇ ਵਿੱਚ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਨਾ, ਮਨਾ ਹੁੰਦੀ ਹੈ। ਹਾਂਜੀ, ਫੈਕਟਰੀ ਪਹੁੰਚ ਗਏ ਹਾਂ। ਤਾਂ ਹੁਣ ਫੈਕਟਰੀ ਪਹੁੰਚ ਕੇ ਤਾਂ ਸਾਨੂੰ ਛੇ ਵਜੇ ਸਾਡੀ ਸ਼ਿਫਟ ਸਟਾਰਟ ਹੋ ਜਾਣੀ ਆ ਤੇ ਦੋ ਵਜੇ ਮੁੱਕਣੀ ਆ। ਤੇ ਦੋ ਵਜੇ ਜਦੋਂ ਛੁੱਟੀ ਕਰੀਦੀ ਆ, ਉਦੋਂ ਤੇ ਫਿਰ ਕੀ ਕਹਿੰਦੇ ਹੁੰਦੇ ਵੀ ਜਿਸ ਤਰ੍ਹਾਂ ਚੁੱਕ ਕੇ ਮੰਜੇ ਤੇ ਪਾਉਣ ਵਾਲਾ ਹੀ ਹਾਲ ਹੁੰਦਾ ਵਾ। ਜਿਹੜੇ ਗੋਰਿਆਂ ਨੇ ਅੱਠ ਘੰਟੇ ਬਣਾਏ ਆ ਨਾ, ਬੜੇ ਸੋਚ ਸਮਝ ਕੇ ਬਣਾਏ ਆ। ਤੇ ਬੰਦੇ ਕੋਲ ਤਕਰੀਬਨ ਅੱਠ ਘੰਟੇ ਕੰਮ ਹੁੰਦਾ, ਜ਼ਿਆਦਾ ਬੰਦਾ ਕਰ ਵੀ ਨਹੀਂ ਸਕਦਾ। ਚਲੋ ਕੰਮ ਇੰਨਾ ਭਾਰਾ ਵੀ ਨਹੀਂ ਹੁੰਦਾ, ਤਕਰੀਬਨ ਤੁਸੀਂ ਹਿਸਾਬ ਲਾ ਲਓ ਵੀ ਜਿਹੜਾ ਸਾਡੇ ਵਾਲਾ ਕੰਮ ਹੈ ਉਹ 'ਚ ਪਸੀਨਾ ਨਹੀਂ ਆਉਂਦਾ, ਤੇ ਫਿਰ ਵੀ ਅੱਠ ਘੰਟੇ ਜਿਹੜਾ ਲਗਾਤਾਰ ਮਸ਼ੀਨ ਵਾਂਗੂ ਕੰਮ ਕਰਨਾ ਹੁੰਦਾ। ਤੇ ਕਹਿਣ ਦਾ ਮਤਲਬ ਆਹ ਵਾ ਵੀ ਬਾਹਰ ਕਮਾਈਆਂ ਕਰਨੀਆਂ ਐਡੀਆਂ ਸੌਖੀਆਂ ਵੀ ਨਹੀਂ ਆ, ਤੇ ਅਗਲੇ ਪੂਰਾ ਕੰਮ ਲੈਂਦੇ ਆ ਮਿੰਟਾਂ ਦੇ ਹਿਸਾਬ ਦੇ ਨਾਲ। ਤੇ ਮੇਰੀ ਤਾਂ ਸਲਾਹ ਇਹੋ ਹੀ ਆ ਵੀ ਜਿਹੜੇ ਬੰਦੇ ਕੋਲ ਆਪਣੇ ਦੇਸ਼ਾਂ ਦੇ ਵਿੱਚ ਥੋੜ੍ਹੀ ਬਹੁਤੀ ਸਹਿੰਦੀ ਸਾਮੀ ਆ, ਕੰਮ ਹੀ ਕਰਨਾ ਵਾ, ਆਣ ਕੇ ਇੱਥੇ ਅੱਠ ਘੰਟੇ ਕੰਮ ਕਰਨਾ ਵਾ, ਚਲੋ ਆਪਣੇ ਚਾਰ ਘੰਟੇ ਲਗਾਤਾਰ ਕਰ ਲਈਏ ਨਾ, ਤੇ ਫਿਰ ਵੀ ਬਹੁਤ ਵਧੀਆ ਵਾ, ਬੰਦਾ ਕਾਮਯਾਬ ਹੋ ਸਕਦਾ।
ਤੇ ਵੀਡੀਓ ਕਿਹੋ ਜਿਹੀ ਲੱਗੀ ਤੁਹਾਨੂੰ, ਆਪਣੇ ਵਿਚਾਰ ਜ਼ਰੂਰ ਦਿਓ। ਤੇ ਆ ਤੁਹਾਨੂੰ ਹਾਲਾਤ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਬਾਹਰ ਦੇ ਆਹ ਹਾਲਾਤ ਹੁੰਦੇ ਆ ਜਰਮਨ ਦੇ, ਖਾਸ ਕਰਕੇ ਸਾਰੇ ਦੇਸ਼ਾਂ ਦੇ ਇੱਕੋ ਜਿਹੇ ਹਾਲਾਤ ਆ। ਮੈਂ ਤਿੰਨ ਚਾਰ ਦੇਸ਼ ਵੇਖੇ ਆ, ਇਟਲੀ ਵੇਖਿਆ ਵਾ ਜੀ, ਇਟਲੀ 'ਚ ਵੀ ਦਸ ਸਾਲ ਕੰਮ ਕੀਤਾ ਵਾ, ਹੁਣ ਜਰਮਨ ਆਏ ਨੂੰ ਦਸ ਸਾਲ ਹੋ ਗਏ ਆ। ਦੋ ਸਾਲ ਮੈਂ ਗ੍ਰੀਸ ਵੀ ਕੰਮ ਕੀਤਾ ਵਾ, ਰਸ਼ੀਆ ਵੀ ਵੇਖਿਆ ਸਾਰਾ, ਤੇ ਤਕਰੀਬਨ ਹੀ ਹਾਲਾਤ ਇਹੋ ਜਿਹੇ ਆ। ਤੇ ਆਪਣਾ ਦੇਸ਼ ਹੀ ਚੰਗਾ ਹੁੰਦਾ, ਜਿੱਥੇ ਰੱਬ ਨੇ ਜਨਮ ਦਿੱਤਾ, ਮੇਰੇ ਹਿਸਾਬ ਨਾਲ ਤੇ ਬੰਦੇ ਨੂੰ ਉੱਥੇ ਰਹਿਣਾ ਚਾਹੀਦਾ। ਤੇ ਅੱਗੇ ਸਾਰੇ ਕੀ ਕਹਿੰਦੇ ਹੁੰਦੇ ਆ ਵੀ ਬੱਲੇ ਬੱਲੇ ਦੇ ਵਿੱਚ ਦੁਨੀਆ ਪਈ ਆ, ਵੱਧ ਤੋਂ ਵੱਧ ਗਾਂਹ ਦੀ ਦੌੜ ਆ, ਜਦੋਂ ਦੁਨੀਆ ਭੱਜੀ ਜਾਂਦੀ ਆ। ਓਕੇ ਮੇਰਾ ਵੀਰ, ਸਾਰੇ ਆਪਣਾ ਖਿਆਲ ਰੱਖਿਓ ਤੇ ਆਪਣੇ ਵਿਚਾਰ ਜ਼ਰੂਰ ਦਿਓ। ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।